ਸਰ, ਕੀ ਤੁਹਾਡੇ ਤੁਸੀਂ ਆਪਣੇ ਕੋਈ ਵਿਚਾਰ ਸਾਂਝੇ ਕਰਨਾ ਚਾਹੋਗੇ?
ਬਿਲਕੁਲ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸਾਹਿਬ ਦੀ ਇੱਕ ਬਹੁਤ ਵੱਡੀ ਪਰਸਨੈਲਿਟੀ ਸੀ। ਅੱਜ ਉਹਨਾਂ ਦਾ ਦੇਖੋ ਆਤਮਿਕ ਸ਼ਾਂਤੀ ਦੀ ਅਰਦਾਸ ਹੈ ਤੇ ਕਿਸ ਤਰੀਕੇ ਹਜੂਮ ਉਹਨਾਂ ਦੇ ਚਾਹਣ ਵਾਲਿਆਂ ਦਾ, ਬੇਸ਼ੱਕ ਪੋਲੀਟੀਕਲ ਪਾਰਟੀ ਦੇ ਦਾਇਰੇ ਤੋਂ ਉੱਪਰ ਉੱਠ ਕੇ ਉਹਨਾਂ ਦੀ ਪਰਸਨੈਲਿਟੀ ਸੀ, ਉਸ ਤਰੀਕੇ ਇੱਥੇ ਹਜੂਮ ਵੀ ਨਜ਼ਰ ਆ ਰਿਹਾ। ਇੱਕ ਅਫਸੋਸ ਇਸ ਗੱਲ ਦਾ ਜ਼ਰੂਰ ਰਹੇਗਾ ਕਿ ਉਹਨਾਂ ਦੇ ਜਾਣ ਦੇ ਨਾਲ ਨਾਲ, ਉਹਨਾਂ ਦੇ ਜਾਣ ਦਾ ਅਫਸੋਸ ਤੇ ਹੈ ਹੀ ਹੈ, ਉਹਨਾਂ ਦੇ ਜਾਣ ਤੋਂ ਬਾਅਦ ਬੀਜੇਪੀ ਨੇ ਜੋ ਛੋਟੀ ਰਾਜਨੀਤੀ ਕੀਤੀ ਉਹਨੂੰ ਲੈ ਕੇ ਸਿੱਖਾਂ ਦੇ ਦਿਲ ਵਿੱਚ ਬਹੁਤ ਵੱਡਾ ਰੋਸ਼ ਹੈ। ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਤੱਕ ਬੀਜੇਪੀ ਉਹਨਾਂ ਦੇ ਸੰਸਕਾਰ ਵਾਸਤੇ, ਉਹਨਾਂ ਦੀ ਸਮਾਧੀ ਵਾਸਤੇ ਨਹੀਂ ਦੇ ਸਕੀ ਤੇ ਇਸ ਚੀਜ਼ ਨੂੰ ਫਿਰ ਸਾਬਤ ਕਰਦਾ ਕਿ ਬੀਜੇਪੀ ਸਿੱਖਾਂ ਤੋਂ, ਪਗੜੀ ਵਾਲਿਆਂ ਤੋਂ ਕਿੰਨੀ ਨਫ਼ਰਤ ਕਰਦੀ, ਕਿੰਨਾ ਪਰੇਸ਼ਾਨ ਰਹਿੰਦੀ ਉਹਨਾਂ ਤੋਂ। ਮਨਮੋਹਨ ਸਿੰਘ ਸਾਹਿਬ ਉਹ ਸ਼ਖਸ ਸਨ ਜਿਨ੍ਹਾਂ ਨੇ ਇਮਾਨਦਾਰੀ ਦੀ, ਸਾਦਗੀ ਦੀ ਮਿਸਾਲ ਕਾਇਮ ਕੀਤੀ ਤੇ ਇਸ ਪੱਗ ਦਾ ਨਾਂ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ। ਬੀਜੇਪੀ ਨੂੰ ਉਹਨਾਂ ਛੋਟਾ ਦਿਲ ਨਹੀਂ ਰੱਖਣਾ ਚਾਹੀਦਾ ਸੀ, ਸਗੋਂ ਉਹਨਾਂ ਕੋਲ ਮੌਕਾ ਸੀ, ਖੁੱਲ੍ਹਾ ਦਿਲ ਵਿਖਾਉਂਦੇ ਤੇ ਉਹਨਾਂ ਦਾ ਇੱਕ ਚੰਗਾ ਸਮਾਰਕ ਬਣਾਉਂਦੇ।
ਕਦੀ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਕੋਈ?
ਜੀ ਬਿਲਕੁਲ, ਮੈਨੂੰ ਕਈ ਵਾਰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ, ਪਰ ਫਿਰ ਵੀ ਦਿਲ 'ਚ ਚੰਗੇ ਬੰਦਿਆਂ ਨੂੰ ਮਿਲਣ ਦਾ ਹਮੇਸ਼ਾ ਇੱਕ ਚਾਅ ਹੁੰਦਾ ਤੇ
ਕੋਈ ਯਾਦ, ਕੋਈ ਕੁਝ ਕਿਹਾ ਹੋਵੇ?
ਬਿਲਕੁਲ, ਮੈਂ ਜਿੰਨੀ ਵਾਰ ਵੀ ਉਹਨਾਂ ਨੂੰ ਜਿੱਥੇ ਹੀ ਮਿਲਿਆ ਬਹੁਤ ਸਾਦਗੀ ਨਾਲ ਉਹ ਮਿਲੇ ਨੇ। ਉਹ ਸਭ ਤੋਂ ਵੱਡੀ ਉਹਨਾਂ ਦੀ ਚੀਜ਼ ਹੈ ਤੇ ਮੈਨੂੰ ਹੀ ਨਹੀਂ, ਪੂਰੀ ਦੁਨੀਆ ਇਸ ਚੀਜ਼ ਦੀ ਗਵਾਹ ਹੈ, ਪੂਰੀ ਦੁਨੀਆ ਉਹਨਾਂ ਦੀ ਸਾਦਗੀ ਦੀ ਮਿਸਾਲ ਦਿੰਦੀ ਹੈ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਰਹਿੰਦੇ ਹੋਏ ਕਿਸ ਤਰੀਕੇ ਇੱਕ ਇਮਾਨਦਾਰ ਜੀਵਨ ਜੀਆ ਜਾ ਸਕਦਾ। ਇਸ ਚੀਜ਼ ਦਾ ਉਹਨਾਂ ਨੇ ਇੱਕ ਪੂਰੀ ਦੁਨੀਆ ਨੂੰ ਲੈਸਨ ਦਿੱਤਾ ਤੇ ਅੱਜ ਜੋ ਵੱਡੇ ਵੱਡੇ ਸੰਸਥਾਨ ਬਣ ਰਹੇ ਨੇ, ਮੈਨੂੰ ਲੱਗਦਾ ਹੈ ਉਹਨਾਂ ਦੇ ਨਾਂ ਤੇ ਵੀ ਕੇਂਦਰ ਸਰਕਾਰ ਨੂੰ ਕੋਈ ਸੰਸਥਾਨ ਬਣਾਉਣੇ ਚਾਹੀਦੇ ਨੇ। ਸਾਵਰਕਰ ਵਰਗਿਆਂ ਦੇ ਨਾਂ ਤੇ ਸੰਸਥਾਨਾਂ ਦੇ ਨਾਂ ਕਰਨਾ, ਜੋ ਅੰਗਰੇਜ਼ਾਂ ਤੋਂ ਮਾਫੀ ਮੰਗਦੇ ਸੀ, ਉਹਨਾਂ ਦੀ ਥਾਂ ਤੇ ਜੇ ਮਨਮੋਹਨ ਸਿੰਘ ਜੀ ਦੇ ਨਾਂ ਤੇ ਤੁਸੀਂ ਕੋਈ ਸੰਸਥਾਨ ਰੱਖਦੇ ਤੇ ਤੁਹਾਨੂੰ ਆਪਣੇ ਆਪ 'ਚ ਇੱਕ ਮਤਲਬ ਲੋਕਾਂ ਤੋਂ ਚੰਗਾ ਮੈਸੇਜ ਤੁਹਾਡੇ ਵੱਲੋਂ ਜਾਂਦਾ, ਪਰ ਉਹ ਤੁਸੀਂ ਨਹੀਂ ਦੇ ਸਕੇ।